ਹਾਂਜੀ ਜੀ, ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਬਿਲਕੁਲ ਸਹੀ ਚੈਨਲ ਤੇ ਪਹੁੰਚੇ ਹੋ। ਜੇਕਰ ਤੁਸੀਂ ਪੰਜਾਬੀ ਦੀ ਤਿਆਰੀ ਕਰ ਰਹੇ ਹੋ, ਨਵੇਂ ਪਾਠਕ੍ਰਮ ਮੁਤਾਬਕ ETT Punjabi ਦੀ ਤਿਆਰੀ ਕਰ ਰਹੇ ਜਿਹੜੇ ਸਾਥੀ, ਉਹਨਾਂ ਨੂੰ ਜ਼ਰੂਰ ਆਪਣੇ ਚੈਨਲ ਨਾਲ ਜੋੜਨਾ ਤੇ DSSSB Punjabi ਦੀ ਜਿਹੜੀ ਤਿਆਰੀ ਕਰ ਰਹੇ ਆ, ਉਸ ਨਵੇਂ ਪਾਠਕ੍ਰਮ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ master cadre, school lecturer, college professor ਦੇ ਜਿਹੜੇ ਇਮਤਿਹਾਨ ਹੋਣੇ ਆ, ਤੇ ਸਾਰਿਆਂ ਦੇ ਲਈ ਬੜੀ ਹੀ ਮਹੱਤਵਪੂਰਨ ਹੈ UGC net ਦਾ ਇਮਤਿਹਾਨ ਜਿਹੜਾ ਹੋਣਾ ਸਾਰਿਆਂ ਦੇ ਲਈ। ਜਿਹੜੇ ਪਹਿਲੀ ਵਾਰ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਬੇਸ਼ੱਕ ਨਾ ਕਰਿਓ, ਪਹਿਲਾਂ ਵੀਡੀਓ ਜ਼ਰੂਰ ਦੇਖਿਓ। ਜਦੋਂ ਮਨ ਦੀ ਤਸੱਲੀ ਹੋ ਜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਵੀਡੀਓ ਦੇ ਵਿੱਚ ਆਪਾਂ ਪਹਿਲਾ ਸਵਾਲ ਲੈ ਕੇ ਆਉਣੇ ਜੀ, ਵਰਿਆਮ ਸਿੰਘ ਸੰਧੂ ਦਾ ਜਨਮ ਕਦੋਂ ਹੋਇਆ? 10 ਸਤੰਬਰ 1945 ਨੂੰ ਜਨਮ ਹੋਇਆ ਤੇ ਇਸੇ ਸਾਲ 1945 ਦੇ ਵਿੱਚ ਇੱਕ ਹੋਰ ਸਾਹਿਤਕਾਰ ਦਾ ਜਨਮ ਹੋਇਆ ਜੀ। ਤਾਂ ਉਹ ਜਵਾਬ ਤੁਸੀਂ ਦੱਸਣਾ, ਉਹ ਕੌਣ ਸੀ? ਉਹਨਾਂ ਦਾ ਮੈਂ ਦੱਸ ਦਿੰਦਾ ਕਿ ਉਹਨਾਂ ਨੇ ਕਵਿਤਾ ਲਿਖੀ ਆ। ਤਾਂ ਜਵਾਬ ਤੁਹਾਡਾ ਇੱਥੇ ਟਿੱਪਣੀ ਦੇ ਵਿੱਚ ਆਉਣਾ ਚਾਹੀਦਾ। ਵਰਿਆਮ ਸਿੰਘ ਸੰਧੂ ਦੇ ਮਾਤਾ ਪਿਤਾ ਦਾ ਨਾਮ ਜੀ, ਮਾਤਾ ਜੋਗਿੰਦਰ ਕੌਰ ਤੇ ਪਿਤਾ ਦੀਦਾਰ ਸਿੰਘ ਹੈ। ਵਰਿਆਮ ਸਿੰਘ ਸੰਧੂ ਦਾ ਜਨਮ ਕਿਸ ਪਿੰਡ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੋਇਆ ਸੀਗਾ ਜੀ? ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ। ਵਰਿਆਮ ਸਿੰਘ ਸੰਧੂ ਨੇ ਬਤੌਰ ਪੰਜਾਬੀ ਲੈਕਚਰਾਰ ਦੇ ਤੌਰ ਤੇ ਕਿੱਥੇ ਸੇਵਾ ਨਿਭਾਈ? ਤਾਂ ਇਹ ਸਵਾਲ ਵੀ ਮਹੱਤਵਪੂਰਨ ਹੋ ਜਾਂਦਾ ਜੀ। ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਵਿੱਚ। ਵਰਿਆਮ ਸਿੰਘ ਸੰਧੂ ਨੇ ਆਪਣੀ ਜਿਹੜੀ ਸਾਹਿਤਕ ਲੇਖਣੀ ਆ, ਉਹ ਕਦੋਂ ਆਰੰਭ ਕੀਤੀ? ਤਾਂ ਉਹ ਜੀ ਤਕਰੀਬਨ 1960 ਦੇ ਨਜ਼ਦੀਕ। ਅਗਲਾ ਸਵਾਲ, ਵਰਿਆਮ ਸਿੰਘ ਸੰਧੂ ਦੀਆਂ ਜਿਹੜੀਆਂ ਮੁੱਢਲੀਆਂ ਕਹਾਣੀਆਂ ਨੇ, ਕਿਸ ਅਖਬਾਰ ਦੇ ਵਿੱਚ ਛਪਦੀਆਂ ਰਹੀਆਂ ਨੇ ਜੀ? ਜਦੋਂ ਉਹਨਾਂ ਨੇ ਕਹਾਣੀ ਲਿਖਣੀ ਆਰੰਭ ਕੀਤੀ ਹੈ ਵਰਿਆਮ ਸਿੰਘ ਸੰਧੂ ਨੇ, ਤਾਂ ਉਹ ਅਕਾਲੀ ਪੱਤਰਿਕਾ ਦੇ ਵਿੱਚ ਛਪਦੀਆਂ ਰਹੀਆਂ ਨੇ ਜੀ। ਤਾਂ ਅਗਲਾ ਸਵਾਲ, ਵਰਿਆਮ ਸਿੰਘ ਸੰਧੂ ਦੇ ਜਿਹੜੇ ਕਹਾਣੀ ਸੰਗ੍ਰਹਿ ਨੇ, ਕਹਾਣੀ ਸੰਗ੍ਰਹਿਾਂ ਦੇ ਨਾਮ ਤੇ ਇਹਨਾਂ ਨੂੰ ਯਾਦ ਕਰਨ ਦਾ ਢੰਗ ਤਰੀਕਾ ਆਪਣੇ ਚੈਨਲ ਤੇ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ ਸਾਰੀਆਂ ਹੀ ਤਕਰੀਬਨ। ਤੇ ਕਹਾਣੀ ਸੰਗ੍ਰਹਿ, ਕਹਾਣੀਆਂ ਦੇ ਪਾਤਰ ਨੇ ਜਿਹੜੇ, ਉਹ ਅਲੱਗ ਵੀਡੀਓ ਪਾਈਆਂ ਹੋਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਕਹਾਣੀ ਸੰਗ੍ਰਹਿਾਂ ਦੇ ਨਾਮ ਜੀ, ਲੋਹੇ ਦੇ ਹੱਥ, ਅੰਗ ਸੰਗ, ਭੱਜੀਆਂ ਬਾਹੀਂ ਅਤੇ ਚੌਥੀ ਕੋਟ। ਵਰਿਆਮ ਸਿੰਘ ਸੰਧੂ ਦੀਆਂ ਜਿਹੜੀਆਂ ਕਹਾਣੀਆਂ ਨੇ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਪ੍ਰਮੁੱਖ ਹਨ? ਇਹ ਵੀ ਬਹੁਤ ਜ਼ਰੂਰੀ ਹੋ ਜਾਂਦਾ ਇਮਤਿਹਾਨ ਦੇ ਪੱਖ ਤੋਂ। ਅਜੋਕੇ ਪੇਂਡੂ ਸਮਾਜ ਦੀ ਛੋਟੀ ਕਿਸਾਨੀ ਤੇ ਨਿਮਨ ਮੱਧ ਵਰਗੀ ਪਾਤਰ ਨੇ ਜਿਹੜੇ ਵਰਿਆਮ ਸਿੰਘ ਸੰਧੂ ਦੀਆਂ ਕਹਾਣੀਆਂ ਦੇ ਵਿਸ਼ੇ ਦੇ ਤੌਰ ਤੇ ਆ। ਉਸ ਤੋਂ ਬਾਅਦ ਸਾਹਿਤ ਅਕਾਦਮੀ ਦਿੱਲੀ ਵੱਲੋਂ ਵਰਿਆਮ ਸਿੰਘ ਸੰਧੂ ਦੇ ਕਿਸ ਕਹਾਣੀ ਸੰਗ੍ਰਹਿ ਨੂੰ ਪੁਰਸਕਾਰ ਮਿਲਿਆ? ਸਾਹਿਤ ਅਕਾਦਮੀ ਵੱਲੋਂ ਦਿੱਤੇ ਗਏ ਜਿੰਨੇ ਵੀ ਪੁਰਸਕਾਰ ਕਿਸ ਨੂੰ ਕਿਹੜੇ ਸਾਲ ਮਿਲਿਆ, ਕਿਸ ਵਿਧਾ ਦੇ ਲਈ ਮਿਲਿਆ, ਆਪਣੇ ਚੈਨਲ ਤੇ ਵੀਡੀਓ ਪਹਿਲਾਂ ਤੋਂ ਪਾਈਆਂ ਹੋਈਆਂ ਨੇ। ਉਹਨਾਂ ਦੇ ਵਿੱਚ ਯਾਦ ਕਰਨ ਦਾ ਟ੍ਰਿਕ ਵੀ ਦੱਸੇ ਹੋਏ ਆ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਯਾਦ ਕੀਤਾ ਜਾ ਸਕਦਾ। ਇਹ ਹੈ ਜੀ ਚੌਥੀ ਕੋਟ ਕਹਾਣੀ ਸੰਗ੍ਰਹਿ ਨੂੰ ਮਿਲਿਆ ਸੀਗਾ ਜੀ ਪੁਰਸਕਾਰ, ਪਰ ਕਦੋਂ ਮਿਲਿਆ ਸੀ ਇਹ ਟਿੱਪਣੀ ਕਰਕੇ ਜ਼ਰੂਰ ਦੱਸਣਾ। ਆਪਣੀਆਂ ਪਹਿਲੀਆਂ ਵੀਡੀਓ ਦੇ ਵਿੱਚ ਇਹ ਜਵਾਬ ਦਿੱਤੇ ਹੋਏ ਆ, ਤੁਸੀਂ ਦੇਖ ਵੀ ਸਕਦੇ ਹੋ।
ਵਰਿਆਮ ਸਿੰਘ ਸੰਧੂ ਨੇ ਕਹਾਣੀ ਤੋਂ ਇਲਾਵਾ ਹੋਰ ਕਿਸ ਕਿਸ ਵਿਧਾ ਵਿੱਚ ਨਾਲ ਸੰਬੰਧਿਤ ਕਿਤਾਬਾਂ ਲਿਖੀਆਂ ਨੇ? ਵਰਿਆਮ ਸਿੰਘ ਸੰਧੂ ਇੱਕ ਕਹਾਣੀਕਾਰ ਦੇ ਤੌਰ 'ਤੇ ਚਰਚਿਤ ਨਾਮ ਜਿੱਥੇ ਹੈ, ਤਾਂ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵਿਧਾ ਦੇ ਵਿੱਚ ਵੀ ਆਪਣੀ ਕਲਮ ਅਜ਼ਮਾਈ ਆ। ਇੱਕ ਉਹਨਾਂ ਨੇ ਜੀਵਨੀ ਲਿਖੀ ਹੈ ਜੀ, ਸਫ਼ਰਨਾਮੇ ਲਿਖੇ ਆ ਅਤੇ ਆਲੋਚਨਾ ਦੀਆਂ ਪੁਸਤਕਾਂ ਵੀ ਲਿਖੀਆਂ ਨੇ। ਅਤੇ ਆਪਾਂ ਅੱਗੇ ਇਹਨਾਂ ਨਾਲ ਸੰਬੰਧਿਤ ਸਵਾਲ ਵੀ ਕਰਾਂਗੇ। ਵਰਿਆਮ ਸਿੰਘ ਸੰਧੂ ਨੇ ਜਿਹੜੀ ਆਪਣੀ MPhil ਕੀਤੀ ਆ, ਉਹ ਖੋਜ ਕਾਰਜ ਕਿਸ ਦੀ ਕਹਾਣੀ 'ਤੇ ਕੀਤਾ? ਇਹ ਬਹੁਤ ਮਹੱਤਵਪੂਰਨ ਸਵਾਲ ਹੈ, ਕਿਉਂਕਿ ਇਹਦੇ ਨਾਲ ਦੋ ਜਿਹੜੇ ਤੁਹਾਡੇ ਦਿੱਤੇ ਗਏ ਆ ਪਾਠਕ੍ਰਮ ਦੇ ਵਿੱਚ ਨਾਮ, ਉਹ ਦੋਨੇ ਹੀ ਇਹਦੇ ਵਿੱਚ ਆਉਂਦੇ ਨੇ। ਵਰਿਆਮ ਸਿੰਘ ਸੰਧੂ ਨੇ ਆਪਣੀ MPhil ਦਾ ਜਿਹੜਾ ਖੋਜ ਕਾਰਜ ਆ, ਉਹ ਕੁਲਵੰਤ ਸਿੰਘ ਵਿਰਕ ਦੀ ਕਹਾਣੀ 'ਤੇ ਕੀਤਾ। ਕੁਲਵੰਤ ਸਿੰਘ ਵਿਰਕ ਨਾਲ ਸੰਬੰਧਿਤ ਜਿਹੜੀ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ, ਉਹ ਵੀ ਦੇਖ ਲਿਓ ਜਿਨ੍ਹਾਂ ਨੇ ਨਹੀਂ ਦੇਖੀ। ਵਰਿਆਮ ਸਿੰਘ ਸੰਧੂ ਨੇ ਕਿਸ ਦੇ ਨਾਵਲਾਂ 'ਤੇ PhD ਕੀਤੀ? ਇਹ ਵੀ ਬਹੁਤ ਮਹੱਤਵਪੂਰਨ ਸਵਾਲ ਹੈ ਜੀ। ਸੋਹਣ ਸਿੰਘ ਸੀਤਲ ਦੇ ਨਾਵਲਾਂ 'ਤੇ ਜਿਹੜੀ ਇਹਨਾਂ ਨੇ PhD ਕੀਤੀ ਹੈ। ਕਹਾਣੀ ਜਗਤ ਵਿੱਚ ਲੰਮੀ ਕਹਾਣੀ ਦਾ ਬਾਦਸ਼ਾਹ ਜਿਹੜਾ ਕਿਸ ਕਹਾਣੀਕਾਰ ਨੂੰ ਕਿਹਾ ਗਿਆ? ਉਹ ਵਰਿਆਮ ਸਿੰਘ ਸੰਧੂ ਨੂੰ ਕਿਹਾ ਗਿਆ। ਅਤੇ ਕਿਹਾ ਕਿਸ ਨੇ ਆ, ਇਹ ਜ਼ਰੂਰ ਟਿੱਪਣੀ ਕਰਕੇ ਦੱਸਿਓ, ਕਿਉਂਕਿ ਆਪਣੀ ਪਹਿਲੀਆਂ ਵੀਡੀਓ ਦੇ ਵਿੱਚ ਇਹ ਸਭ ਸਵਾਲ ਲਏ ਜਾ ਚੁੱਕੇ ਆ ਜਿਹੜੇ ਪਹਿਲਾਂ ਤੋਂ ਆਪਣੇ ਚੈਨਲ ਨਾਲ ਜੁੜੇ ਹੋਏ ਆ। ਲੋਹੇ ਦੇ ਹੱਥ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਇਸ ਤਰ੍ਹਾਂ ਦੇ ਸਵਾਲ ਆ ਜਾਂਦੇ ਜੀ, ਮਾਸਟਰ ਕੇਡਰ ਵਾਲੇ ਜ਼ਰੂਰ ਧਿਆਨ 'ਚ ਰੱਖਿਓ। 10 ਨੇ। ਲੋਹੇ ਦੇ ਹੱਥ ਵਿੱਚ ਕਹਾਣੀ ਸੰਗ੍ਰਹਿ ਵਿੱਚ 10 ਕਹਾਣੀਆਂ ਨੇ। ਅੰਗ ਸੰਗ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਨੇ ਜੀ? ਉਹਦੇ ਵਿੱਚ 11 ਨੇ। ਅੰਗ ਸੰਗ ਕਹਾਣੀ ਸੰਗ੍ਰਹਿ ਦੇ ਵਿੱਚ ਕਹਾਣੀਆਂ 11 ਨੇ, ਇੱਕ ਕਹਾਣੀ ਆ ਅੰਗ ਸੰਗ। ਅੰਗ ਸੰਗ ਕਹਾਣੀ ਸੰਗ੍ਰਹਿ ਦੇ ਵਿੱਚ 11 ਕਹਾਣੀਆਂ ਨੇ, ਇੱਕ ਕਹਾਣੀ ਅੰਗ ਸੰਗ ਆ, ਜਿਹੜਾ ਉਹਦਾ ਸਿਰਲੇਖ ਆ, ਉਹਦੀ ਸੁਰ ਕਿਹੋ ਜਿਹੀ ਆ, ਇਹ ਮਹੱਤਵਪੂਰਨ ਹੈ, ਬਹੁਤ ਮਹੱਤਵਪੂਰਨ ਹੈ। ETT ਵਾਲਿਆਂ ਲਈ ਖਾਸ ਤੌਰ 'ਤੇ ਧਿਆਨ ਦੇ ਵਿੱਚ ਰੱਖਿਓ। ਕਹਾਣੀ ਅੰਗ ਸੰਗ ਦਾ ਜਿਹੜਾ ਸਿਰਲੇਖ ਦੀ ਸੁਰ ਕਿਹੋ ਜਿਹੀ ਆ, ਇਹ ਵਿਅੰਗਾਤਮਕ। ਇਹ ਸਵਾਲ ਪੇਪਰ ਦੇ ਪੱਖ ਤੋਂ ਬਹੁਤ ਮਹੱਤਵਪੂਰਨ ਹੈ। ਭੱਜੀਆਂ ਬਾਹੀਂ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? 6 ਕਹਾਣੀਆਂ ਨੇ ਜੀ। ਅਤੇ ਚੌਥੀ ਕੋਟ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਇਹ ਹੈ ਜੀ 5। ਜਿਹੜੇ ਕਹਾਣੀ ਸੰਗ੍ਰਹਿ ਸੀ, ਕੁੱਲ ਕਹਾਣੀ ਸੰਗ੍ਰਹਿ ਦੇ ਵਿੱਚ ਜਦੋਂ ਅਸੀਂ ਸਾਰੀਆਂ ਕਹਾਣੀਆਂ ਦਾ ਗੱਲ ਕਰਦੇ ਹਾਂ ਤਾਂ 32 ਕਹਾਣੀਆਂ ਦਾ ਵੇਰਵਾ ਸਾਡੇ ਸਾਹਮਣੇ ਆਉਂਦਾ। ਵਰਿਆਮ ਸਿੰਘ ਸੰਧੂ ਦੀਆਂ ਇਤਿਹਾਸਕਾਰ ਦੇ ਤੌਰ 'ਤੇ ਕਿਹੜੀਆਂ ਪੁਸਤਕਾਂ ਮਿਲਦੀਆਂ ਨੇ? ਉਹਨਾਂ ਨੇ ਇਤਿਹਾਸਕਾਰ ਦੇ ਤੌਰ 'ਤੇ ਵੀ ਕੁਝ ਪੁਸਤਕਾਂ ਲਿਖੀਆਂ ਨੇ, ਗਦਰ ਲਹਿਰ ਦੀ ਗਾਥਾ ਅਤੇ ਗਦਰੀ ਬਾਬੇ ਕੌਣ ਸਨ। ਵਰਿਆਮ ਸਿੰਘ ਸੰਧੂ ਨੇ ਜੀਵਨੀਕਾਰ ਦੇ ਤੌਰ 'ਤੇ ਵੀ ਕਿਤਾਬਾਂ ਲਿਖੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ ਜੀ? ਗਦਰੀ ਜਰਨੈਲ ਕਰਤਾਰ ਸਿੰਘ ਸਰਾਭਾ, ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਕੁਸ਼ਤੀ ਦਾ ਧਰੁੰਗ ਤਾਰਾ ਕਰਤਾਰ ਸਿੰਘ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਇਮਤਿਹਾਨ ਦੇ ਪੱਖ ਤੋਂ ਤੁਹਾਡੇ ਲਈ ਮਹੱਤਵਪੂਰਨ ਹੈ, ਤਾਂ ਕਿਰਪਾ ਕਰਕੇ ਟਿੱਪਣੀ ਜ਼ਰੂਰ ਕਰਿਆ ਕਰੋ, ਤਾਂ ਕਿ ਅਗਲੀ ਵੀਡੀਓ ਆਪਾਂ ਜਲਦ ਲੈ ਕੇ ਆ ਸਕੀਏ ਤੁਹਾਡੇ ਲਈ। ਅਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਆ ਕਰੋ ਜਿਹੜੇ ਵੀ ਲੋੜਵੰਦ ਨੇ, ਜਿਹੜੇ ਕੋਚਿੰਗ ਸੈਂਟਰਾਂ ਦੇ ਵਿੱਚ ਜਾ ਕੇ ਫੀਸਾਂ ਨਹੀਂ ਦੇ ਸਕਦੇ, ਬਿਲਕੁਲ ਮੁਫਤ 'ਚ ਤਿਆਰੀ ਕਰਨਾ ਚਾਹੁੰਦੇ, ਉਹਨਾਂ ਤੱਕ ਜ਼ਰੂਰ ਇਹ ਵੀਡੀਓ ਸਾਂਝੀ ਕਰਿਆ ਕਰੋ। ਆਪਾਂ ਸਾਰੇ ਦਾ ਸਾਰਾ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਤੁਹਾਨੂੰ ਇੱਥੇ ਵੀਡੀਓ ਲੈ ਕੇ ਆਵਾਂਗੇ ਅਤੇ ਤੁਹਾਨੂੰ ਤੁਹਾਡੇ ਪਾਠਕ੍ਰਮ ਦੇ ਮੁਤਾਬਕ ਤਿਆਰੀ ਕਰਾਵਾਂਗੇ।
ਵਰਿਆਮ ਸਿੰਘ ਸੰਧੂ ਨੇ ਸਫ਼ਰਨਾਮੇ ਵੀ ਲਿਖੇ, ਆਪਾਂ ਪਹਿਲਾਂ ਗੱਲ ਕੀਤੀ ਸੀ, ਪਰ ਕਿਹੜੇ ਕਿਹੜੇ ਸਫ਼ਰਨਾਮੇ ਆ ਜੀ? ਪਰਦੇਸੀ ਪੰਜਾਬ ਤੇ ਵਗਦੀ ਏ ਰਾਵੀ। ਵਰਿਆਮ ਸਿੰਘ ਸੰਧੂ ਨੇ ਆਪਣੇ ਦੋਸਤਾਂ ਤੇ ਸਮਕਾਲੀ ਲੇਖਕਾਂ ਨੂੰ ਸਮਰਪਿਤ ਇੱਕ ਕਿਤਾਬ ਲਿਖੀ ਹੈ, ਉਹਦਾ ਨਾਮ ਕੀ ਹੈ ਜੀ? ਹੀਰੇ ਬੰਦੇ। ਹੀਰੇ ਬੰਦੇ ਕਿਤਾਬ ਵਿੱਚ ਵਰਿਆਮ ਸਿੰਘ ਸੰਧੂ ਨੇ ਕਿੰਨੀਆਂ ਸ਼ਖਸੀਅਤਾਂ ਬਾਰੇ ਲਿਖਿਆ ਜੀ? ਉਹ ਆ 16 ਸ਼ਖਸੀਅਤਾਂ ਬਾਰੇ। ਵਰਿਆਮ ਸਿੰਘ ਸੰਧੂ ਨੂੰ ਲੰਮੀਆਂ ਕਹਾਣੀਆਂ ਦਾ ਕੌਮੀ ਚੈਂਪੀਅਨ ਆਖਿਆ ਗਿਆ। ਕੌਮੀ ਚੈਂਪੀਅਨ ਆਖਿਆ ਗਿਆ, ਕਿਸ ਨੇ ਆਖਿਆ ਜੀ? ਇਹ ਪ੍ਰਿੰਸੀਪਲ ਸਰਵਣ ਸਿੰਘ ਨੇ। ਵਰਿਆਮ ਸਿੰਘ ਸੰਧੂ ਸਾਡੇ ਸਮਿਆਂ ਦਾ ਘੱਟ ਲਿਖਣ ਵਾਲਾ ਵੱਡਾ ਕਹਾਣੀਕਾਰ ਹੈ, ਇਹ ਕਥਨ ਕਿਸ ਦਾ ਹੈ? ਸਾਡੇ ਸਮਿਆਂ ਵਿੱਚ ਘੱਟ ਲਿਖਣ ਵਾਲਾ ਵੱਡਾ ਕਹਾਣੀਕਾਰ ਵਰਿਆਮ ਸਿੰਘ ਸੰਧੂ ਹੈ, ਇਹ ਕਿਸ ਨੇ ਕਿਹਾ? ਇਹ ਜੀ ਰਾਮ ਸਰੂਪ ਅਣਖੀ ਨੇ ਕਿਹਾ। ਵਰਿਆਮ ਸਿੰਘ ਸੰਧੂ ਨੂੰ ਪੰਜਾਬੀ ਕਹਾਣੀ ਦੇ ਵਾਰਸ ਸ਼ਾਹ ਦਾ ਰੁਤਬਾ ਕੌਣ ਦਿੰਦਾ? ਸਵਾਲ ਪੇਪਰ 'ਚ ਵੀ ਆ ਸਕਦਾ ਕਿ ਪੰਜਾਬੀ ਕਹਾਣੀ ਦਾ ਵਾਰਿਸ ਸ਼ਾਹ ਕੌਣ ਹੈ? ਉਹ ਹੈ ਜੀ ਵਰਿਆਮ ਸਿੰਘ ਸੰਧੂ। ਪਰ ਇਹ ਰੁਤਬਾ ਦਿੱਤਾ ਕਿਸ ਨੇ, ਕਿਸ ਨੇ ਕਿਹਾ ਜੀ? ਇਹ ਪ੍ਰੋਫੈਸਰ ਜੀਤ ਸਿੰਘ ਜੋਸ਼ੀ ਨੇ ਕਿਹਾ ਜੀ। ਦੇਖੋ, ਇਮਤਿਹਾਨ ਦੇ ਪੱਖ ਤੋਂ ਸਵਾਲ ਜਵਾਬ ਜਿੰਨੇ ਵੀ ਆਪਾਂ ਕਰ ਸਕਦੇ ਹਾਂ ਤਿਆਰ, ਹੋਰ ਵੀ ਹੋ ਸਕਦੇ ਆ, ਇਹ ਆਪਣੇ 'ਤੇ ਨਿਰਭਰ ਕਰਦਾ ਕਿ ਆਪਾਂ ਪੜ੍ਹਨ ਦਾ ਤਰੀਕਾ। ਮਾਸਟਰ ਕੇਡਰ ਵਾਲੇ ਜ਼ਰੂਰ ਇਹ ਗੱਲ ਦਾ ਧਿਆਨ ਰੱਖਿਓ, ਕਿਉਂਕਿ ਪਹਿਲੇ ਇਮਤਿਹਾਨਾਂ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਆਏ ਹੋਏ ਆ ਅਤੇ ਕਹਾਣੀ ਸੰਗ੍ਰਹਿ ਨੂੰ ਲੈ ਕੇ ਉਹਨਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਕਹਾਣੀਆਂ ਨੇ। ਤਾਂ ਇਹ ਬਹੁਤ ਹੀ ਮਹੱਤਵਪੂਰਨ ਵੀਡੀਓ ਸੰਭਾਲ ਕੇ ਰੱਖ ਲਿਓ, ਸਾਰਿਆਂ ਤੱਕ ਵੀਡੀਓ ਸਾਂਝੀ ਕਰਨੀ ਜ਼ਰੂਰੀ ਹੈ। ਜਿਹੜੇ ਵੀ ਲੋੜਵੰਦ ਨੇ, ਬੇਰੁਜ਼ਗਾਰ ਨੇ, ਮਿਹਨਤੀ ਨੇ, ਲੋੜਵੰਦ ਪਰਿਵਾਰਾਂ 'ਚੋਂ ਨੇ, ਕਿਰਪਾ ਕਰਕੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਿਆ ਕਰੋ, ਕਿਉਂਕਿ ਜਦੋਂ ਵੀਡੀਓ ਤੁਸੀਂ ਸਾਂਝੀ ਕਰੋਗੇ, ਅੱਗੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਓਨੀਆਂ ਹੀ ਵੀਡੀਓ ਪਾਠਕ੍ਰਮ ਦੇ ਮੁਤਾਬਕ ਨਵੀਆਂ ਦੇਖਣ ਨੂੰ ਮਿਲਣਗੀਆਂ। ਆਪਾਂ ਆਪਣੇ ਵੱਲੋਂ ਯਤਨ ਕਰਦੇ ਰਹਾਂਗੇ, ਤੁਸੀਂ ਮਿਹਨਤ ਕਰਦੇ ਰਹੋ, ਤੁਹਾਡੀ ਮਿਹਨਤ ਸਫਲ ਹੋਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਹੁਣ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੀ ਅਤੇ ਅੱਗੇ ਸਾਂਝ ਵੀ ਜ਼ਰੂਰ ਬਣਾ ਸਕਦੇ ਹੋ। ਮਿਲਾਂਗੇ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ।